ਯਾਰੀ ਦਾ, ਹੋ ਤੂੰ ਤੇ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ, ਸਿੱਕਾ ਚੱਲਦਾ ਸ਼ਾਹੀ ਪਟਵਾਰੀ ਦਾ, ਤੂਤ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ। ਟਿੱਡੀ ਭੁੜਕੀ ਵਾਲੀ ਬਿਮਾਰੀ ਦਾ ਇਹ ਫਿਕਰ ਨਾ ਕਰਦੇ ਨੇ। ਹੋ ਦੁਨੀਆ ਖੜ ਖੜ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਦੁਨੀਆ ਖੜ ਖੜ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਹਰਿੰਦਰ ਹੈਰੀ, ਧਰਮਪਾਲ ਉਪਾਸ਼ਕ ਤੇ ਦੱਸਿਆ ਕੁਲਵਿੰਦਰ ਬਾਵੇ ਨੇ। ਪਟਵਾਰੀ ਸ਼ਾਹੀ ਪੈਨਲ ਜਿੱਤ ਗਿਆ, ਹੁਣ ਕਾਦੇ ਹਾਵੇ ਨੇ। ਮਨਜੀਤ ਵਿਜੇ ਤੇ ਮਾਇਆ ਰਾਮ ਬਣੇ ਵਿੱਤ ਸਕੱਤਰ ਨੇ। ਗਰਚਾ ਤਨੇਜਾ, ਧਰਮ ਸਿੰਘ ਫਿਰਦੇ ਲੱਡੂ ਵੰਡਦੇ ਨੇ। ਹੋ ਦੁਨੀਆ ਖੜ ਖੜ ਵੇਖਦੀ, ਹੋ ਦੁਨੀਆ ਖੜ ਖੜ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਸਿੱਕਾ ਚੱਲਦਾ ਪਟਵਾਰੀ ਸ਼ਾਹੀ ਦਾ, ਤੂਤ ਦਾ ਮੋਸ਼ਾ ਏ ਯਾਰੀ ਦਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ।
हाँ हाँ, एक सेकंड, एक सेकंड सर, सारे एक बारी मेंबर्स देखना प्लीज सामने।
ਹਾਂਜੀ।
शाही जी प्लीज सारे सामने।
ਇਹ ਕਿੱਥੇ ਵੜ ਗਏ ਪਿੱਛੇ?
हाँ जी, एक
ਨਤੀਜੇ ਘੋਸ਼ਿਤ ਕੀਤੇ ਜਾ ਰਹੇ ਹਨ। ਕਿਉਂਕਿ ਇੱਕ ਹੀ ਪੈਨਲ ਵਿੱਚ ਵੱਲੋਂ ਕੁੱਲ ਨੌ ਉਮੀਦਵਾਰ ਸਨ, ਇਸ ਲਈ ਇਹਨਾਂ ਨੂੰ ਨਿਰਵਿਰੋਧੀ ਜੇਤੂ ਕਰਾਰ ਦਿੱਤਾ। ਨਵੀਂ ਚੁਣੀ ਟੀਮ ਦੇ ਅਹੁਦੇਦਾਰਾਂ ਦੇ ਨਾਮ ਇਸ ਤਰ੍ਹਾਂ ਹੈ: ਸਰਦਾਰ ਸੁਖਦੇਵ ਸਿੰਘ ਪਟਵਾਰੀ ਜੀ ਪ੍ਰਧਾਨ।
ਆਵਾਜ਼ ਆਣੀ ਚਾਹੀਦੀ।
ਆਰ ਬਾਬਾ
ਤੂੰ ਫੜਾ ਦੇ, ਐਡੀ ਫੜਾ ਦੇ, ਐਡੀ ਫੜਾ ਦੇ।
ਨਾਲ ਦੀ ਨਾਲ ਆਜੋ, ਸਾਰੇ ਖੜੇ ਹੋਏ।
ਸਰ
ਇੱਧਰ ਦੇਖ ਕੇ ਸਰ, ਪ੍ਰਧਾਨ ਜੀ ਇੱਧਰ ਦੇਖੋ ਜੀ।
ਇੱਕ ਵਾਰੀ ਸਰ, ਇੱਕ ਵਾਰੀ ਹੱਥ ਲਗਾਓ ਬਾਹਰ ਦੇ ਉੱਤੇ ਤਾਂ ਕਿ ਤਸਵੀਰ ਆ ਜਾਏ।
ਚਾਨਾ ਜੀ ਪਿੱਛੇ ਕਰੋ ਕੁਰਸੀ ਹੋ ਜਾਣੇ ਪਿੱਛੇ।
ਸਰ ਹੱਥ
ਹਾਂ ਪ੍ਰਧਾਨ ਜੀ ਇੱਧਰ ਦੇਖੋ ਜੀ।
ਇੱਕ ਮਿੰਟ ਸਰ, ਇੱਕ ਮਿੰਟ,
ਠੀਕ ਹੈ।
ਇੱਕ ਮਿੰਟ ਸਰ, ਰੁਕ ਜਾਓ।
ਕੁਰਸੀ ਕੱਢ ਦੇ ਪਿੱਛੇ।
ਸਰ ਗੁਰਮੀਤ ਸਿੰਘ ਸ਼ਾਹੀ ਜਨਰਲ ਸਕੱਤਰ ਜੇਤੂ ਕਰਾਰ ਦਿੱਤੇ। ਸ੍ਰੀ ਸੁਸ਼ੀਲ ਗਰਚਾ ਜੀ ਸੀਨੀਅਰ ਮੀਤ ਪ੍ਰਧਾਨ।
ਕੁਰਸੀ ਦੇ ਪਿੱਛੋਂ ਦੀ ਹੋ ਜਾ ਕਰੋ। ਸਰ ਗਰਚਾ ਜੀ, ਇੱਕ ਮਿੰਟ ਪਲੀਜ਼ ਸਰ, ਗਰਚਾ ਜੀ, ਗਰਚਾ ਜੀ, ਇੱਕ ਵਾਰੀ ਤਸਵੀਰ ਕਰਾ ਲਓ ਨਾ।
ਗਰਚਾ ਜੀ ਉੱਧਰ। ਹਾਂ।
ਲਾਇਓ ਸਰ।
ਸ਼੍ਰੀ ਧਰਮ ਸਿੰਘ ਜੀ ਮੀਤ ਪ੍ਰਧਾਨ ਜੇਤੂ ਕਰਾਰ ਦਿੱਤੇ ਜਾਂਦੇ।
ਇਹ ਫੋਟੋ ਨਹੀਂ ਹੈਗੀ ਇਦਾਂ ਵਾਲੀ, ਇਦਾਂ ਵਾਲੀ ਫੋਟੋ ਨਹੀਂ ਹੈ।
ਤਾੜੀਆਂ ਮਾਰ ਦੋ ਕੰਜੂਸੋ। ਇਹ ਵੋਟਾਂ ਵੀ ਪਾਈ।
ਇੱਕ ਮਿੰਟ ਧਰਮਾ ਜੀ, ਇੱਕ ਮਿੰਟ ਧਰਮਾ ਜੀ, ਧਰਮਾ ਜੀ, ਫੋਟੋ ਬਣਾ ਕੇ
ਇੱਕ ਨਿੱਕੇ ਦਾ ਲਿਫਾਫੇ
ਸ਼੍ਰੀ ਰਣਜੀਤ ਤਨੇਜਾ, ਮੀਤ ਪ੍ਰਧਾਨ।
ਉਹ ਹਲੇ।
ਸ਼੍ਰੀਮਤੀ ਨੀਲਮ ਕੁਮਾਰੀ ਠਾਕੁਰ, ਜਥੇਬੰਦਕ ਸਕੱਤਰ।
ਇੱਥੇ ਇੱਥੇ
ਠੀਕ ਹੈ।
ਸ਼੍ਰੀ ਮਾਇਆ ਰਾਮ, ਜੁਆਇੰਟ ਸਕੱਤਰ। ਸ਼੍ਰੀ ਵਿਜੇ ਕੁਮਾਰ ਜੀ।
ਦੋ ਹਾਰ ਪਾ ਦਿਓ।
ਵਿਜੇ ਜੀ, ਵਧੀਆ ਫੋਟੋ ਕਰਾਓ ਇੱਕ ਵਾਰੀ ਐਂ ਖੜ ਕੇ।
ਯਾਰ, ਫੋਟੋ ਹੋਣੀ ਚਾਹੀਦੀ।
ਥੋੜਾ
ਠੀਕ ਹੈ ਯਾਰ, ਅਗਲਾ ਵੀ ਬੋਲ, ਠੀਕ ਹੈ।
ਸ਼੍ਰੀ ਮਨਜੀਤ ਸਿੰਘ ਚਾਨਾ, ਫਾਈਨਾਂਸ ਸੈਕਟਰੀ।
ਖਜ਼ਾਨੇ ਦੇ ਮਾਲਕ।
ਇਹਨਾਂ ਨੌ ਉਮੀਦਵਾਰਾਂ ਨੂੰ ਮੋਹਾਲੀ ਪ੍ਰੈਸ ਕਲੱਬ ਲਈ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਸੇਵਾ ਨਿਭਾਉਣ ਦਾ ਮੌਕਾ ਦਿੱਤਾ ਜਾ ਰਿਹਾ ਹੈ।
ਇਲੈਕਸ਼ਨ ਕਮਿਸ਼ਨ ਦੇ ਪਿੱਛੇ ਖੜੇ ਫੋਟੋ ਕਰਾ ਲਓ। ਚੋਣ ਕਮਿਸ਼ਨ ਦੇ ਪਿੱਛੇ ਖੜੇ ਹੋ ਦਿਖਾ ਦਿਓ।
ਤੁਸੀਂ
ਚੋਣ ਕਮਿਸ਼ਨ ਬਹਿ ਜਾਓ ਪਿੱਛੇ।
ਆਪ ਪਿੱਛੇ ਹੋ ਜਾਓ।
ਲਓ ਜੀ, ਨਾਥ ਸਿੰਘ ਜੀ, ਇੱਧਰ ਆ ਜਾਓ ਤੁਸੀਂ।
ਆ ਜਾ ਜੀ।
ਨਾਥ ਸਿੰਘ ਜੀ, ਪਿੱਛੇ ਆ ਜਾਓ। ਸ਼ਾਹੀ ਜੀ, ਇੱਧਰ ਪਿੱਛੇ ਆ ਜਾਓ। ਇਹਨਾਂ ਨੂੰ ਉਹਨਾਂ ਦੀ ਫੋਟੋ ਆਉਣੀ ਚਾਹੀਦੀ ਸਰ।
ਬਈ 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 ਬਈ, ਬਸ
ਆਉਣੀ ਚਾਹੀਦੀ ਹੈ। ਹਾਂਜੀ, ਇੱਧਰ ਦੇਖੋ ਜੀ। ਗੁੱਡ।
ਛਾਤੀ ਬਾਹਰ ਕੱਢ ਕੇ।
ਹਾਂਜੀ ਸਰ।
ਸਰ, ਇੱਧਰ ਸਾਹਮਣੇ ਦੇਖੋ ਸਾਹਮਣੇ ਦੇਖੋ ਗਰਚਾ ਜੀ, ਗਰਚਾ ਜੀ ਸਾਹਮਣੇ।
ਓਏ, ਇੱਧਰ ਦੇਖੋ ਭਾਈ।
ਆਏ ਠੀਕ ਹੈ।
ਇਹ ਵੀ ਕਰਾਵਾਂਗੇ ਸਰ, ਇਹ ਵੀ ਕਰਾਵਾਂਗੇ। ਇੱਕ ਵਿਕਟਰੀ ਸਾਈਨ ਨਾਲ ਸਰ। ਇੱਕ ਮਿੰਟ ਸਰ, ਇੱਕ ਮਿੰਟ ਸਰ, ਥੋੜਾ ਅੱਗੇ ਹੋਣਾ ਸਰ ਦੀ ਕੁਰਸੀ ਅੱਗੇ। ਹਾਂਜੀ ਹਾਂਜੀ ਇਸ ਹਾਂਜੀ ਹਾਂਜੀ ਫਿਰ ਤੋਂ victory sign, full smile, yes, done.
ਚਲੋ ਵਾਹ ਜੀ ਵਾਹ।
ਯਾਰੀ ਦਾ, ਹੋ ਤੂੰ ਤੇ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ, ਸਿੱਕਾ ਚੱਲਦਾ ਸ਼ਾਹੀ ਪਟਵਾਰੀ ਦਾ, ਤੂਤ ਦਾ ਮੋਸ਼ਾ ਯਾਰਾਂ ਦੀ ਯਾਰੀ ਦਾ, ਟਿੱਡੀ ਭੁੜਕੀ ਵਾਲੀ ਬਿਮਾਰੀ ਦਾ ਇਹ ਫਿਕਰ ਨਾ ਕਰਦੇ ਨੇ। ਹੋ ਦੁਨੀਆ ਖੜ ਖੜ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ। ਦੁਨੀਆ ਖੜ ਖੜ ਵੇਖਦੀ, ਜਿੱਤ ਦੇ ਝੰਡੇ ਗੱਡਦੇ ਨੇ।
ਹਰਿੰਦਰ ਹੈਰੀ ਧਰਮਪਾਲ ਉਪਾਸ਼ਕ ਤੇ ਦੱਸਿਆ ਕੁਲਵਿੰਦਰ ਬਾਵੇ ਨੇ, ਪਟਵਾਰੀ ਸ਼ਾਹੀ ਪੈਨਲ ਜਿੱਤ ਗਿਆ, ਹੁਣ ਕਾਦੇ ਹਾਵੇ ਨੇ। ਮਨਜੀਤ ਵਿਜੇ ਤੇ ਮਾਇਆ ਰਾਮ ਬਣੇ ਵਿੱਤ ਸਕੱਤਰ ਨੇ, ਗਰਚਾ ਤਨੇਜਾ ਧਰਮ ਸਿੰਘ ਫਿਰਦੇ ਲੱਡੂ ਵੰਡਦੇ ਨੇ। ਓ ਦੁਨੀਆ ਖੜ ਖੜ ਵੇਖਦੀ, ਓ ਦੁਨੀਆ ਖੜ ਖੜ ਵੇਖਦੀ, ਜਿੱਤਦੇ ਝੰਡੇ ਗੱਡਦੇ ਨੇ। ਸਿੱਕਾ ਚੱਲਦਾ ਪਟਵਾਰੀ ਸ਼ਾਹੀ ਦਾ, ਤੂਤ ਦਾ ਮੋਸ਼ਾ ਏ ਯਾਰੀ ਦਾ। ਸੋ ਬਹੁਤ ਬਹੁਤ ਮੁਬਾਰਕਾਂ ਜੀ ਸਾਰੇ।
ਜਿਹੜੀ ਉਹ ਅੱਜ ਵੀ ਸੰਪੰਨ ਹੋਈ ਆ। ਇਲੈਕਸ਼ਨ ਕਮਿਸ਼ਨ ਨੇ ਜਿਹੜੀ ਨਵੀਂ ਟੀਮ ਦੀ ਘੋਸ਼ਣਾ ਕੀਤੀ ਆ, ਮੈਂ ਸਾਰੇ ਮੈਂਬਰ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਟੀਮ 'ਤੇ ਭਰੋਸਾ ਪ੍ਰਗਟ ਕੀਤਾ। ਮੈਂ ਇਲੈਕਸ਼ਨ ਕਮਿਸ਼ਨ ਦਾ ਵੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰੀ ਮਿਹਨਤ ਤੇ ਲਗਨ ਨਾਲ ਇਸ ਚੋਣ ਨੂੰ ਨੇਪਰੇ ਚਾੜ੍ਹਿਆ। ਤੇ ਮੈਂ ਮੋਹਾਲੀ ਪ੍ਰੈਸ ਕਲੱਬ ਦੇ ਪ੍ਰਬੰਧਕਾਂ, ਮੈਨੇਜਰ ਸਾਹਿਬ ਤੇ ਸਾਡੇ ਨਰਿੰਦਰ ਜੀ, ਸਾਰੀ ਇਹਨਾਂ ਦੀ ਟੀਮ ਹੈ ਜਿਹੜੀ ਕੋਈ ਹੋਰ ਵੀ ਇਹਨਾਂ ਨੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਪੂਰੀ ਮਿਹਨਤ ਤੇ ਲਗਨ ਨਾਲ ਪਿਛਲੇ ਜਿਹੜਾ ਲਗਭਗ ਹਫ਼ਤੇ ਦਾ ਚੋਣ ਮਾਹੌਲ ਬਣਿਆ ਸੀ ਉਹਨੂੰ ਬਹੁਤ ਵਧੀਆ ਢੰਗ ਨਾਲ ਉਹਦੀ ਲਗਨ ਨਾਲ ਮਤਲਬ ਉਹਨੂੰ ਸਿਰੇ ਚੜ੍ਹਾਇਆ। ਤੇ ਮੈਂ ਹੁਣ ਸਾਰੇ ਹੀ ਮੈਂਬਰਾਂ ਦੀ ਮੈਂਬਰਾਂ ਦਾ ਇੱਕ ਵਾਰੀ ਫੇਰ ਧੰਨਵਾਦ ਕਰਦਾ ਹੋਇਆ ਇਹ ਬੇਨਤੀ ਵੀ ਕਰਦਾ ਵੀ ਸ਼ਾਮ ਨੂੰ ਅੱਜ ਆਪਣੇ ਸਾਰੇ ਬੰਦਿਆਂ ਲਈ ਸੱਦਾ ਪਾਰਟੀ ਆ ਇਸ ਚੋਣ ਦੀ ਸੰਪੰਨ ਹੋਣ ਤੋਂ ਬਾਅਦ, ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ ਵੀ ਹਰ ਹਾਲਤ ਦੇ ਵਿੱਚ ਇੱਥੇ ਹਾਜ਼ਰੀ ਭਰਨੀ। ਧੰਨਵਾਦ।
ਇੱਕ ਬਾਹਰ।